ਸਤਿ ਸ਼੍ਰੀ ਅਕਾਲ ਜੀ, this is Doctor Satinder Sartaaj and ਅੱਜ ਮੈਂ ਬਹੁਤ ਹੀ ਨੋਸਟੈਲਜਿਕ ਫੀਲ ਕਰ ਰਿਹਾ ਕਿਉਂਕਿ ਆਪਣੇ ਸ਼ਹਿਰ ਹੁਸ਼ਿਆਰਪੁਰ ਆਇਆ, ਖਾਸ ਤੌਰ ਤੇ ਗਵਰਨਮੈਂਟ ਕਾਲਜ ਹੁਸ਼ਿਆਰਪੁਰ ਦੇ ਵਿੱਚ। ਪਰ ਇਸ ਤੋਂ ਵੀ ਜ਼ਿਆਦਾ ਇੰਪੋਰਟੈਂਟ ਇੱਕ ਤੁਹਾਡੇ ਨਾਲ ਕਹਿ ਲਓ ਕਿ ਇਨਫੋਰਮੇਸ਼ਨ ਸਾਂਝੀ ਕਰਨੀ ਆ, ਜਿਹੜੀ ਕਿ ਹੁਸ਼ਿਆਰਪੁਰ ਪੁਲਿਸ ਕਰ ਰਹੀ ਹੈ। ਤੁਸੀਂ ਪਿੱਛੇ ਪੜ੍ਹ ਰਹੇ ਆ ਮਿਸ਼ਨ ਹੁਸ਼ਿਆਰ, ਔਰ ਏਡੀ ਇਤਫਾਕ ਹੋਇਆ, ਅਸੀਂ ਆਪਣੀ ਫਿਲਮ ਹੁਸ਼ਿਆਰ ਸਿੰਘ ਨੂੰ ਪ੍ਰਮੋਟ ਕਰਨ ਲਈ ਆਏ ਸੀ ਔਰ ਇਹ ਸਾਡੇ ਤੋਂ ਪਹਿਲਾਂ ਮਿਸ਼ਨ ਹੁਸ਼ਿਆਰ ਚੱਲ ਰਿਹਾ। ਕੋਈ ਜ਼ੋਰਦਾਰ ਤਾੜੀ ਹੈ ਤੁਹਾਡੇ ਨਾਮ ਦੀ, Punjab ਹੁਸ਼ਿਆਰਪੁਰ ਪੁਲਿਸ ਦੇ ਨਾਮ ਦੀ। ਸੁਰਿੰਦਰ ਲਾਂਬਾ ਸਾਹਿਬ ਜਿਹੜੇ ਕਿ ਐਸਐਸਪੀ ਨੇ ਔਰ ਗੌਰਵ ਯਾਦਵ ਸਾਹਿਬ ਡੀਜੀ Punjab, ਉਹਨਾਂ ਨੇ ਨਸ਼ਿਆਂ ਦੇ ਖਿਲਾਫ ਤੇ ਜੁਰਮਾਂ ਦੇ ਖਿਲਾਫ ਇੱਕ ਮੁਹਿੰਮ ਜਾਰੀ ਕੀਤੀ ਹੈ, ਜਿਸ ਤੇ ਕਿ ਤੁਸੀਂ 1930 ਤੇ ਕਾਲ ਕਰਕੇ ਕੋਈ ਵੀ ਜੁਰਮ ਹੁੰਦਾ, ਕਿਸੇ ਵੀ ਤਰ੍ਹਾਂ ਦੀ ਕੋਈ ਵੀ ਤੁਹਾਨੂੰ ਇਨਸੀਡੈਂਟ ਲੱਗਦਾ ਜਿਹਦੀ ਕਿ ਇਨਫੋਰਮੇਸ਼ਨ ਪੁਲਿਸ ਨੂੰ ਦੇਣੀ ਚਾਹੀਦੀ ਆ। ਡਿਪਟੀ ਕਮਿਸ਼ਨਰ ਸਾਹਿਬ ਔਰ ਸਾਰਾ ਅਮਲਾ ਸਾਡੇ ਨਾਲ ਖੜਾ ਆ ਔਰ ਮੈਂ ਤੇ ਹਮੇਸ਼ਾ ਇਹੋ ਜਿਹੇ ਕੰਮਾਂ ਦੇ ਵਿੱਚ ਅਸੀਂ ਪਹਿਲ ਕੀਤੀ ਸੀ। ਅੰਮ੍ਰਿਤਸਰ ਸਾਹਿਬ ਵਿੱਚ ਵੀ ਸੀਪੀ ਸਾਹਿਬ ਦੇ ਨਾਲ ਮਿਲ ਕੇ ਇੱਕ ਨਸ਼ੇ ਦੇ ਖਿਲਾਫ ਇੱਕ ਕਨਸਰਟ ਕੀਤਾ ਸੀਗਾ। ਚੰਡੀਗੜ੍ਹ ਵੀ ਕਰਦੇ ਰਹਿੰਦੇ ਆ ਟੂ ਸੀਐਮ ਸਾਹਿਬ ਜਾਂ ਜਿੱਥੇ ਵੀ ਸਾਡੀ ਜ਼ਰੂਰਤ ਹੁੰਦੀ ਹੈ ਅਸੀਂ ਹਾਜ਼ਰ ਹਾਂ। ਤੁਹਾਨੂੰ ਸਾਰਿਆਂ ਨੂੰ ਤਾਕੀਦ ਕਰਦੇ ਹਾਂ ਕਿ ਇਹ ਸਾਡਾ ਆਪਣਾ ਸ਼ਹਿਰ ਆ, ਹੁਸ਼ਿਆਰਪੁਰ ਜ਼ਿਲ੍ਹੇ ਦੇ ਵਿੱਚ ਮਿਸ਼ਨ ਹੁਸ਼ਿਆਰ ਨਸ਼ਿਆਂ ਤੇ ਜੁਰਮਾਂ ਖਿਲਾਫ ਜਾਗਰੂਕਤਾ ਮੁਹਿੰਮ ਹੈ ਜਿਹੜੀ ਕਿ ਇੱਥੋਂ ਦੀ ਪੁਲਿਸ ਚਲਾ ਰਹੀ ਆ। ਉਹਨਾਂ ਦਾ ਜ਼ਰੂਰ ਸਹਾਇਤਾ ਕਰੋ, ਹਮਾਇਤ ਕਰੋ। ਕਾਲ 1930 ਜਦੋਂ ਵੀ ਕੋਈ ਤੁਹਾਨੂੰ ਇਸ ਤਰ੍ਹਾਂ ਦੀ ਇਨਸੀਡੈਂਟ ਲੱਗਦੇ ਆ ਜੀ। ਸਾਈਬਰ ਕ੍ਰਾਈਮ ਨੂੰ ਚੜ੍ਹਦੀ ਕਲਾ। ਸਤਿ ਸ਼੍ਰੀ ਅਕਾਲ ਜੀ, this is Doctor Satinder Sartaaj and ਅੱਜ ਮੈਂ ਬਹੁਤ ਹੀ ਨੋਸਟੈਲਜਿਕ ਫੀਲ ਕਰ ਰਿਹਾ ਕਿਉਂਕਿ ਆਪਣੇ ਸ਼ਹਿਰ ਹੁਸ਼ਿਆਰਪੁਰ ਆਇਆ, ਖਾਸ ਤੌਰ ਤੇ ਗਵਰਨਮੈਂਟ ਕਾਲਜ ਹੁਸ਼ਿਆਰਪੁਰ ਦੇ ਵਿੱਚ। ਪਰ ਇਸ ਤੋਂ ਵੀ ਜ਼ਿਆਦਾ ਇੰਪੋਰਟੈਂਟ ਇੱਕ ਤੁਹਾਡੇ ਨਾਲ ਕਹਿ ਲਓ ਕਿ ਇਨਫੋਰਮੇਸ਼ਨ ਸਾਂਝੀ ਕਰਨੀ ਆ ਜਿਹੜੀ ਕਿ ਹੁਸ਼ਿਆਰਪੁਰ ਪੁਲਿਸ ਕਰ ਰਹੀ ਹੈ। ਤੁਸੀਂ ਪਿੱਛੇ ਪੜ੍ਹ ਰਹੇ ਆ ਮਿਸ਼ਨ ਹੁਸ਼ਿਆਰ, ਔਰ ਏਡੀ ਇਤਫਾਕ ਹੋਇਆ, ਅਸੀਂ ਆਪਣੀ ਫਿਲਮ ਹੁਸ਼ਿਆਰ ਸਿੰਘ ਨੂੰ ਪ੍ਰਮੋਟ ਕਰਨ ਲਈ ਆਏ ਸੀ ਔਰ ਇਹ ਸਾਡੇ ਤੋਂ ਪਹਿਲਾਂ ਮਿਸ਼ਨ ਹੁਸ਼ਿਆਰ ਚੱਲ ਰਿਹਾ। ਕੋਈ ਜ਼ੋਰਦਾਰ ਤਾੜੀ ਹੈ ਤੁਹਾਡੇ ਨਾਮ ਦੀ, Punjab ਹੁਸ਼ਿਆਰਪੁਰ ਪੁਲਿਸ ਦੇ ਨਾਮ ਦੀ। ਸੁਰਿੰਦਰ ਲਾਂਬਾ ਸਾਹਿਬ ਜਿਹੜੇ ਕਿ ਐਸਐਸਪੀ ਨੇ ਔਰ ਗੌਰਵ ਯਾਦਵ ਸਾਹਿਬ ਡੀਜੀ Punjab, ਉਹਨਾਂ ਨੇ ਨਸ਼ਿਆਂ ਦੇ ਖਿਲਾਫ ਤੇ ਜੁਰਮਾਂ ਦੇ ਖਿਲਾਫ ਇੱਕ ਮੁਹਿੰਮ ਜਾਰੀ ਕੀਤੀ ਹੈ, ਜਿਸ ਤੇ ਕਿ ਤੁਸੀਂ 1930 ਤੇ ਕਾਲ ਕਰਕੇ ਕੋਈ ਵੀ ਜੁਰਮ ਹੁੰਦਾ, ਕਿਸੇ ਵੀ ਤਰ੍ਹਾਂ ਦੀ ਕੋਈ ਵੀ ਤੁਹਾਨੂੰ ਇਨਸੀਡੈਂਟ ਲੱਗਦਾ ਜਿਹਦੀ ਕਿ ਇਨਫੋਰਮੇਸ਼ਨ ਪੁਲਿਸ ਨੂੰ ਦੇਣੀ ਚਾਹੀਦੀ ਆ। ਡਿਪਟੀ ਕਮਿਸ਼ਨਰ ਸਾਹਿਬ ਔਰ ਸਾਰਾ ਅਮਲਾ ਸਾਡੇ ਨਾਲ ਖੜਾ ਆ ਔਰ ਮੈਂ ਤੇ ਹਮੇਸ਼ਾ ਇਹੋ ਜਿਹੇ ਕੰਮਾਂ ਦੇ ਵਿੱਚ ਅਸੀਂ ਪਹਿਲ ਕੀਤੀ ਸੀ। ਅੰਮ੍ਰਿਤਸਰ ਸਾਹਿਬ ਵਿੱਚ ਵੀ ਸੀਪੀ ਸਾਹਿਬ ਦੇ ਨਾਲ ਮਿਲ ਕੇ ਇੱਕ ਨਸ਼ੇ ਦੇ ਖਿਲਾਫ ਇੱਕ ਕਨਸਰਟ ਕੀਤਾ ਸੀਗਾ। ਚੰਡੀਗੜ੍ਹ ਵੀ ਕਰਦੇ ਰਹਿੰਦੇ ਆ ਟੂ ਸੀਐਮ ਸਾਹਿਬ ਜਾਂ ਜਿੱਥੇ ਵੀ ਸਾਡੀ ਜ਼ਰੂਰਤ ਹੁੰਦੀ ਹੈ ਅਸੀਂ ਹਾਜ਼ਰ ਹਾਂ। ਤੁਹਾਨੂੰ ਸਾਰਿਆਂ ਨੂੰ ਤਾਕੀਦ ਕਰਦੇ ਹਾਂ ਕਿ ਇਹ ਸਾਡਾ ਆਪਣਾ ਸ਼ਹਿਰ ਆ, ਹੁਸ਼ਿਆਰਪੁਰ ਜ਼ਿਲ੍ਹੇ ਦੇ ਵਿੱਚ ਮਿਸ਼ਨ ਹੁਸ਼ਿਆਰ ਨਸ਼ਿਆਂ ਤੇ ਜੁਰਮਾਂ ਖਿਲਾਫ ਜਾਗਰੂਕਤਾ ਮੁਹਿੰਮ ਹੈ ਜਿਹੜੀ ਕਿ ਇੱਥੋਂ ਦੀ ਪੁਲਿਸ ਚਲਾ ਰਹੀ ਆ। ਉਹਨਾਂ ਦਾ ਜ਼ਰੂਰ ਸਹਾਇਤਾ ਕਰੋ, ਹਮਾਇਤ ਕਰੋ। ਕਾਲ 1930 ਜਦੋਂ ਵੀ ਕੋਈ ਤੁਹਾਨੂੰ ਇਸ ਤਰ੍ਹਾਂ ਦੀ ਇਨਸੀਡੈਂਟ ਲੱਗਦੇ ਆ ਜੀ। ਸਾਈਬਰ ਕ੍ਰਾਈਮ ਨੂੰ ਚੜ੍ਹਦੀ ਕਲਾ ਰੱਬ। ਸਤਿ ਸ਼੍ਰੀ ਅਕਾਲ ਜੀ, this is Doctor Satinder Sartaaj and ਅੱਜ ਮੈਂ ਬਹੁਤ ਹੀ ਨੋਸਟੈਲਜਿਕ ਫੀਲ ਕਰ ਰਿਹਾ ਕਿਉਂਕਿ ਆਪਣੇ ਸ਼ਹਿਰ ਹੁਸ਼ਿਆਰਪੁਰ ਆਇਆ, ਖਾਸ ਤੌਰ ਤੇ ਗਵਰਨਮੈਂਟ ਕਾਲਜ ਹੁਸ਼ਿਆਰਪੁਰ ਦੇ ਵਿੱਚ। ਪਰ ਇਸ ਤੋਂ ਵੀ ਜ਼ਿਆਦਾ ਇੰਪੋਰਟੈਂਟ ਇੱਕ ਤੁਹਾਡੇ ਨਾਲ ਕਹਿ ਲਓ ਕਿ ਇਨਫੋਰਮੇਸ਼ਨ ਸਾਂਝੀ ਕਰਨੀ ਆ, ਜਿਹੜੀ ਕਿ ਹੁਸ਼ਿਆਰਪੁਰ ਪੁਲਿਸ ਕਰ ਰਹੀ ਹੈ। ਤੁਸੀਂ ਪਿੱਛੇ ਪੜ੍ਹ ਰਹੇ ਆ ਮਿਸ਼ਨ ਹੁਸ਼ਿਆਰ, ਔਰ ਏਡੀ ਇਤਫਾਕ ਹੋਇਆ, ਅਸੀਂ ਆਪਣੀ ਫਿਲਮ ਹੁਸ਼ਿਆਰ ਸਿੰਘ ਨੂੰ ਪ੍ਰਮੋਟ ਕਰਨ ਲਈ ਆਏ ਸੀ ਔਰ ਇਹ ਸਾਡੇ ਤੋਂ ਪਹਿਲਾਂ ਮਿਸ਼ਨ ਹੁਸ਼ਿਆਰ ਚੱਲ ਰਿਹਾ। ਇੱਕ ਵਾਰ ਜ਼ੋਰਦਾਰ ਇੱਕ ਤਾਂ ਤਾੜੀ ਹੈ ਤੁਹਾਡੇ ਨਾਮ ਦੀ, Punjab ਹੁਸ਼ਿਆਰਪੁਰ ਪੁਲਿਸ ਦੇ ਨਾਮ ਦੀ। ਸੁਰਿੰਦਰ ਲਾਂਬਾ ਸਾਹਿਬ ਜਿਹੜੇ ਕਿ ਐਸਐਸਪੀ ਨੇ ਔਰ ਗੌਰਵ ਯਾਦਵ ਸਾਹਿਬ ਡੀਜੀ Punjab, ਉਹਨਾਂ ਨੇ ਨਸ਼ਿਆਂ ਦੇ ਖਿਲਾਫ ਤੇ ਜੁਰਮਾਂ ਦੇ ਖਿਲਾਫ ਇੱਕ ਮੁਹਿੰਮ ਜਾਰੀ ਕੀਤੀ ਹੈ, ਜਿਸ ਤੇ ਕਿ ਤੁਸੀਂ 1930 ਤੇ ਕਾਲ ਕਰਕੇ ਕੋਈ ਵੀ ਜੁਰਮ ਹੁੰਦਾ, ਕਿਸੇ ਵੀ ਤਰ੍ਹਾਂ ਦੀ ਕੋਈ ਵੀ ਤੁਹਾਨੂੰ ਇਨਸੀਡੈਂਟ ਲੱਗਦਾ ਜਿਹਦੀ ਕਿ ਇਨਫੋਰਮੇਸ਼ਨ ਪੁਲਿਸ ਨੂੰ ਦੇਣੀ ਚਾਹੀਦੀ ਆ, ਡਿਪਟੀ ਕਮਿਸ਼ਨਰ ਸਾਹਿਬ ਔਰ ਸਾਰਾ ਅਮਲਾ ਸਾਡੇ ਨਾਲ ਖੜਾ ਆ। ਔਰ ਮੈਂ ਤੇ ਹਮੇਸ਼ਾ ਇਹੋ ਜਿਹੇ ਕੰਮਾਂ ਦੇ ਵਿੱਚ ਅਸੀਂ ਪਹਿਲ ਕੀਤੀ ਸੀ। ਅੰਮ੍ਰਿਤਸਰ ਸਾਹਿਬ ਵਿੱਚ ਵੀ ਸੀਪੀ ਸਾਹਿਬ ਦੇ ਨਾਲ ਮਿਲ ਕੇ ਇੱਕ ਨਸ਼ੇ ਦੇ ਖਿਲਾਫ ਇੱਕ ਕਨਸਰਟ ਕੀਤਾ ਸੀਗਾ। ਚੰਡੀਗੜ੍ਹ ਵੀ ਕਰਦੇ ਰਹਿੰਦੇ ਆ, ਟੂ ਸੀਐਮ ਸਾਹਿਬ ਜਾਂ ਜਿੱਥੇ ਵੀ ਸਾਡੀ ਜ਼ਰੂਰਤ ਹੁੰਦੀ ਹੈ ਅਸੀਂ ਹਾਜ਼ਰ ਹਾਂ। ਤੁਹਾਨੂੰ ਸਾਰਿਆਂ ਨੂੰ ਤਾਕੀਦ ਕਰਦੇ ਹਾਂ ਕਿ ਇਹ ਸਾਡਾ ਆਪਣਾ ਸ਼ਹਿਰ ਆ, ਹੁਸ਼ਿਆਰਪੁਰ ਜ਼ਿਲ੍ਹੇ ਦੇ ਵਿੱਚ ਮਿਸ਼ਨ ਹੁਸ਼ਿਆਰ ਨਸ਼ਿਆਂ ਤੇ ਜੁਰਮਾਂ ਖਿਲਾਫ ਜਾਗਰੂਕਤਾ ਮੁਹਿੰਮ ਹੈ ਜਿਹੜੀ ਕਿ ਇੱਥੋਂ ਦੀ ਪੁਲਿਸ ਚਲਾ ਰਹੀ ਆ। ਉਹਨਾਂ ਦਾ ਜ਼ਰੂਰ ਸਹਾਇਤਾ ਕਰੋ, ਹਮਾਇਤ ਕਰੋ। ਕਾਲ 1930 ਜਦੋਂ ਵੀ ਕੋਈ ਤੁਹਾਨੂੰ ਇਸ ਤਰ੍ਹਾਂ ਦੀ ਇਨਸੀਡੈਂਟ ਲੱਗਦੇ ਆ ਜੀ। ਸਾਈਬਰ ਕ੍ਰਾਈਮ ਨੂੰ ਚੜ੍ਹਦੀ ਕਲਾ।